ਪਾਤਸ਼ਾਹ ਅਗਲਾ ਵਚਨ ਕਰਿਆ ਕਿ ਪੌਂਦੀ ਜਾਏ ਪਰਾਲ, ਵਿਛੇ ਹੱਥ ਨ ਅੰਬੜੈ, ਤਿਤ ਨ ਵਧੈ ਤਾਲ। ਸਤਿਗੁਰੂ ਇਸ ਵਚਨ ਦੇ ਵਿੱਚ ਸਮਝਾਣਾ ਕਰਦੇ ਨੇ ਕਿ ਅੰਤঃਕਰਨ ਦੀ ਡੂੰਘੀ ਖਾਈ ਦੇ ਵਿੱਚ ਸਾਡੀ ਜਿਹੜੀ ਆਤਮਾ ਹੈ, ਆਤਮਾ ਜੋ ਪਰਮਾਤਮਾ ਦੀ ਅੰਸ਼ ਹੈ, ਉਹ ਇੱਕ ਹੀਰਾ ਜਿਹੜਾ ਸਾਡੇ ਅੰਤঃਕਰਨ ਦੀ ਡੂੰਘਾਈ ਦੇ ਵਿੱਚ ਪਿਆ ਹੈ। ਤੇ ਭਾਗਾਂ ਵਾਲਿਓ, ਇਸ ਡੂੰਘਾਈ ਦੇ ਵਿੱਚ ਆਤਮਾ ਰੂਪੀ ਹੀਰਾ ਪਿਆ ਹੈ ਤੇ ਇਸ ਦੇ ਉੱਤੇ ਜੋ ਅਸੀਂ ਦਿਨ ਰਾਤ ਪਾਪ ਪਏ ਕਰਦੇ ਹਾਂ, ਉਸ ਦੇ ਉੱਤੇ ਮਿੱਟੀ ਘੱਟਾ ਪੈ ਰਿਹਾ ਹੈ। ਅਮੀਰ ਭੰਡਾਰ ਦੇ ਕਰਤਾ ਲਿਖਦੇ ਨੇ ਕਿ ਇੱਕ ਮਨੁੱਖ ਸੀ, ਉਸ ਦੀ ਹੱਥ ਦੀ ਪਾਈ ਹੋਈ ਮੁੰਦਰੀ, ਜਿਹੜੀ ਕਿ ਬੜੀ ਹੀ ਕੀਮਤੀ ਸੀ, ਉਹ ਕਿਸੇ ਟੋਏ ਦੇ ਵਿੱਚ ਜਾ ਡਿੱਗੀ। ਹੱਥ ਦੇ ਵਿੱਚ ਪਾਈ ਹੋਈ ਕੀਮਤੀ ਮੁੰਦਰੀ ਟੋਏ ਦੇ ਵਿੱਚ ਜਾ ਡਿੱਗੀ ਤੇ ਉਹ ਟੋਏ ਦੇ ਕੰਢੇ ਤੇ ਖੜਾ ਹੋਇਆ ਰੋਂਦਾ ਹੈ ਕਿ ਮੇਰੀ ਮੁੰਦਰੀ ਟੋਏ ਦੇ ਵਿੱਚ ਡਿੱਗ ਗਈ ਹੈ। ਕੱਢਦਾ ਨਹੀਂ, ਖੜਾ ਰੋਂਦਾ ਹੈ। ਤੇ ਭਾਗਾਂ ਵਾਲਿਓ, ਇੱਕ ਸਿਆਣਾ ਮਨੁੱਖ ਆਇਆ, ਉਸਨੇ ਰੋਣ ਦਾ ਕਾਰਨ ਪੁੱਛਿਆ ਕਿ ਭਾਈ, ਤੂੰ ਕਿਉਂ ਰੋ ਰਿਹਾ ਹੈ? ਉਸ ਬੰਦੇ ਨੇ ਕਿਹਾ ਕਿ ਮੇਰੀ ਮੁੰਦਰੀ ਜਿਹੜੀ ਹੈ ਇਸ ਟੋਏ ਦੇ ਵਿੱਚ ਡਿੱਗ ਗਈ ਹੈ। ਤੇ ਸਿਆਣਾ ਮਨੁੱਖ, ਸੁਜਾਨ ਮਨੁੱਖ ਕਹਿਣ ਲੱਗਾ ਕਿ ਭਾਈ, ਇਹ ਮੁੰਦਰੀ ਨੂੰ ਜਲਦੀ ਤੋਂ ਜਲਦੀ ਤੂੰ ਟੋਏ ਦੇ ਵਿੱਚੋਂ ਬਾਹਰ ਕੱਢ। ਜੇ ਤੂੰ ਇਸ ਮੁੰਦਰੀ ਨੂੰ ਟੋਏ ਦੇ ਵਿੱਚੋਂ ਬਾਹਰ ਨਾ ਕੱਢਿਆ ਤਾਂ ਹਨੇਰੀਆਂ ਵੀ ਆਉਣਗੀਆਂ, ਮੀਂਹ ਵੀ ਪਵੇਗਾ ਤੇ ਇਸ ਮੁੰਦਰੀ ਦੇ ਉੱਤੇ ਮਿੱਟੀ ਘੱਟਾ ਪੈਂਦਾ ਜਾਏਗਾ, ਭਾਵ ਕਿ ਥੱਲੇ ਦਬਦੀ ਜਾਏਗੀ। ਜਦੋਂ ਫਿਰ ਬਹੁਤਾ ਸਮਾਂ ਹੋ ਗਿਆ, ਫਿਰ ਮੁੰਦਰੀ ਤੱਕ ਤੇਰਾ ਹੱਥ ਨਹੀਂ ਅੱਪੜੇਗਾ ਤੇ ਮੁੰਦਰੀ ਤੇਰੇ ਪਾਸੋਂ ਸਦਾ ਦੇ ਲਈ ਚਲੇ ਜਾਵੇਗੀ। ਇਸ ਕਰਕੇ ਤੂੰ ਜਿੰਨੀ ਜਲਦੀ ਹੋ ਸਕੇ ਇਸ ਟੋਏ ਦੇ ਵਿੱਚ ਵੜ ਕੇ ਮੁੰਦਰੀ ਨੂੰ ਬਾਹਰ ਕੱਢ ਲੈ, ਨਹੀਂ ਤੇ ਇਹ ਮਿੱਟੀ ਘੱਟੇ ਦੇ ਨਾਲ ਦਬਦੀ ਜਾਏਗੀ ਤੇਰੇ ਹੱਥ ਉੱਥੋਂ ਤੱਕ ਨਹੀਂ ਅੱਪੜਨਗੇ। ਇਸ ਕਰਕੇ ਤੂੰ ਜਿੰਨੀ ਜਲਦੀ ਵੀ ਹੈ ਮੁੰਦਰੀ ਨੂੰ ਬਾਹਰ ਕੱਢ। ਸੱਚੇ ਪਾਤਸ਼ਾਹ ਕੀ ਸਮਝਾਣਾ ਕਰਦੇ ਨੇ ਕਿ ਪੌਂਦੀ ਜਾਏ ਪਰਾਲ, ਪਿੱਛੇ ਹੱਥ ਨਾ ਅੰਬੜੇ, ਤਿਤ ਨ ਬੰਧੈ ਤਾਲ। ਕਹਿੰਦੇ ਨੇ ਪੁਰਖਾ, ਤੇਰੇ ਅੰਤঃਕਰਨ ਦੇ ਇਸ ਟੋਏ ਦੇ ਵਿੱਚ ਹੈ ਆਤਮਾ। ਆਤਮਾ ਜਿਹੜੀ ਹੈ ਇਸ ਅੰਤঃਕਰਨ ਦੇ ਟੋਏ ਦੇ ਵਿੱਚ ਮੌਜੂਦ ਹੈ, ਜਿਸ ਦੇ ਉੱਤੇ ਪਾਪਾਂ ਦੀ ਮਿੱਟੀ ਪੈ ਰਹੀ ਹੈ, ਪਰਾਲ ਪੈ ਰਿਹਾ, ਭਾਵ ਕਿ ਪਰਾਲ, ਪਰਾਲ ਲਿਖਿਆ ਸੱਚੇ ਪਾਤਸ਼ਾਹ ਨੇ। ਪਰਾਲ ਦਾ ਮਤਲਬ ਸਮਝਦੇ ਨਾ, ਪਰਾਲੀ। ਇਸ ਦੇ ਉੱਤੇ ਆਪਾਂ ਜੋ ਦਿਨ ਰਾਤ ਪਾਪ ਪਏ ਕਰਦੇ ਆ ਨਾ, ਇਹ ਆਤਮਾ ਦੇ ਉੱਤੇ ਜੋ ਅੰਤঃਕਰਨ ਦੇ ਟੋਏ ਦੇ ਵਿੱਚ ਪਈ ਹੋਈ ਹੈ ਆਤਮਾ, ਇਸ ਦੇ ਉੱਤੇ ਪਾਪਾਂ ਦੀ ਧੂੜ ਪੈ ਰਹੀ ਹੈ। ਪਾਪਾਂ ਦੀ ਧੂੜ ਇਸ ਦੇ ਉੱਤੇ ਪੈ ਰਹੀ ਹੈ। ਪਰ ਪਤਾ ਨਹੀਂ ਇਹ ਪਾਪਾਂ ਦੀ ਧੂੜ ਪੈਂਦਿਆਂ ਕਿੰਨਾ ਕੁ ਸਮਾਂ ਹੋ ਗਿਆ। ਪਾਪਾਂ ਦੀ ਧੂੜ ਨੂੰ ਪੈਂਦਿਆਂ ਆਤਮਾ ਰੂਪੀ ਤੀਰਥ ਦੇ ਉੱਤੇ ਕਿੰਨਾ ਕੁ ਸਮਾਂ ਧੂੜ ਨੂੰ ਪੈਂਦਿਆਂ ਹੋ ਗਿਆ। ਤੇ ਸਤਿਗੁਰੂ ਕਹਿੰਦੇ ਨੇ, ਇਸ ਆਤਮਾ ਨੂੰ ਅੰਤঃਕਰਨ ਦੇ ਟੋਏ ਦੇ ਵਿੱਚੋਂ ਬਾਹਰ ਕੱਢ ਜਿੰਨੀ ਜਲਦੀ ਹੋ ਸਕੇ। ਜੇ ਇਸ ਆਤਮਾ ਦੇ ਉੱਤੇ ਪਾਪਾਂ ਦੀ ਧੂੜ ਬਹੁਤ ਹੀ ਜ਼ਿਆਦਾ ਜੰਮ ਗਈ, ਫਿਰ ਤੇਰਾ ਹੱਥ ਨਹੀਂ ਉੱਪੜੇਗਾ, ਭਾਵ ਕਿ ਫਿਰ ਤੇਰੀ ਆਤਮਾ ਆਜ਼ਾਦ ਨਹੀਂ ਹੋਵੇਗੀ, ਆਤਮਾ ਪਰਮਾਤਮਾ ਦੇ ਵਿੱਚ ਲੀਨ ਨਹੀਂ ਹੋਵੇਗੀ। ਹੈ ਤੇ ਪਰਮਾਤਮਾ ਦੀ ਅੰਸ਼ ਹੈ ਜੋ ਸਾਡੀ ਆਤਮਾ ਹੈ, ਪਰ ਇਹ ਸਾਡੇ ਪਾਪਾਂ ਦੀ ਧੂੜ ਦੇ ਥੱਲੇ ਦੱਬੀ ਗਈ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਪਰਮਾਤਮਾ ਦਾ ਸਿਮਰਨ ਕਰ ਓਏ ਪੁਰਖਾ, ਪਰਮਾਤਮਾ ਦਾ ਸਿਮਰਨ ਕਰ ਕਰਕੇ ਪਾਪਾਂ ਦੀ ਧੂੜ ਜਿਹੜੀ ਉਸ ਨੂੰ ਪਰੇ ਕਰ ਤੇ ਆਪਣੀ ਆਤਮਾ ਨੂੰ ਆਜ਼ਾਦ ਕਰ, ਜਿਸ ਦੇ ਉੱਤੇ ਕਿ ਪਾਪਾਂ ਦੀ ਧੂੜ ਜੰਮ ਚੁੱਕੀ ਹੈ। ਜੇ ਇਸ ਦੇ ਉੱਤੇ ਬਹੁਤੀ ਧੂੜ ਜੰਮ ਗਈ, ਫਿਰ ਤੇਰਾ ਹੱਥ ਨਹੀਂ ਉੱਥੇ ਤੱਕ ਪਹੁੰਚੇਗਾ, ਭਾਵ ਕਿ ਫਿਰ ਤੇਰੀ ਆਤਮਾ ਆਜ਼ਾਦ ਨਹੀਂ ਹੋਣ ਵਾਲੀ, ਭਾਵ ਕਿ ਤੂੰ ਪਰਮਾਤਮਾ ਦੇ ਵਿੱਚ ਲੀਨ ਨਹੀਂ ਹੋਏਗਾ। ਇਸ ਕਰਕੇ ਸੱਚੇ ਪਾਤਸ਼ਾਹ ਇਸ ਬਚਨ ਦੇ ਵਿੱਚ ਸਾਨੂੰ ਸਮਝਾਣਾ ਕਰਦੇ ਨੇ ਕਿ ਪੌਂਦੀ ਜਾਏ ਪਰਾਲ, ਭਾਵ ਕਿ ਜਿਹੜੀ ਪਾਪਾਂ ਦੀ ਧੂੜ ਹੈ ਇਸ ਆਤਮਾ ਤੇ ਪੈ ਰਹੀ ਹੈ ਰੋਜ਼, ਹਰ ਰੋਜ਼, ਤੇ ਜਿਹੜੀ ਪਾਪਾਂ ਦੀ ਧੂੜ ਹੈ ਮਿਟੇਗੀ ਪਰਮਾਤਮਾ ਦੇ ਸਿਮਰਨ ਦੇ ਨਾਲ। ਸਿਮਰਨ ਸਾਡੇ ਕੋਲ ਹੈ ਨਹੀਂ ਹੈ, ਸਿਮਰਨ ਸਾਡੇ ਕੋਲ ਹੈ ਨਹੀਂ, ਸਿਮਰਨ ਸਾਡੇ ਕੋਲ ਥੋੜ੍ਹਾ ਹੈ।
ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਜਿੰਨੀ ਜਲਦੀ ਹੋ ਸਕੇ ਆਤਮਾ ਨੂੰ ਇਸ ਟੋਏ ਦੇ ਵਿੱਚੋਂ ਬਾਹਰ ਕੱਢ, ਨਹੀਂ ਤੇ ਫਿਰ ਜੇ ਪਾਪਾਂ ਦੀ ਧੂੜ ਜੰਮ ਗਈ ਤੇ ਪੁਰਖਾ ਫਿਰ ਤੇਰਾ ਹੱਥ ਨਹੀਂ ਉਪੜੇਗਾ, ਭਾਵ ਕਿ ਤੇਰਾ ਜਿਹੜਾ ਜਨਮ ਹੈ ਉਹ ਵਿਅਰਥਾ ਚਲਾ ਜਾਵੇਗਾ। ਇਸ ਕਰਕੇ।